ਰਾਮ ਰਾਮ ਜੀ। ਕਿੱਕਰ ਤੋਂ ਮਠਿਆਈਆਂ ਝੜਨੀਆਂ। ਗੁਰੂ ਨਾਨਕ ਜੀ ਖੇਤੀ ਦਾ ਕੰਮ ਕਰਦੇ ਸਨ। ਉਹ ਕਿਸੇ ਕੋਲੋਂ ਕੁਝ ਵੀ ਭੇਟਾ ਨਹੀਂ ਲੈਂਦੇ ਸਨ। ਖੇਤੀ ਤੋਂ ਲੰਗਰ ਤਿਆਰ ਹੁੰਦਾ ਸੀ ਅਤੇ ਆਈ ਗਈ ਸਾਧ ਸੰਗਤ ਵਿੱਚ ਵਰਤਾਇਆ ਜਾਂਦਾ ਸੀ। ਇੱਕ ਦਿਨ ਬਹੁਤ ਸਾਰੀ ਸੰਗਤ ਕਰਤਾਰਪੁਰ ਸਾਹਿਬ ਆ ਗਈ। ਕਾਫੀ ਡੇਰੇ ਲੱਗ ਗਏ ਤੇ 2-3 ਦਿਨ ਮੀਂਹ ਵਰਦਾ ਰਿਹਾ। ਲੰਗਰ ਤਿਆਰ ਨਾ ਹੋ ਸਕਿਆ। ਸਾਰੀ ਸੰਗਤ ਭੁੱਖ ਨਾਲ ਬੇਸੁੱਧ ਹੋ ਗਈ। ਜਦੋਂ ਨਾਨਕ ਜੀ ਨੇ ਦੇਖਿਆ ਕਿ ਸਾਧ ਸੰਗਤ ਭੁੱਖ ਨਾਲ ਬੇਸੁੱਧ ਹੈ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਇਆ ਅਤੇ ਕਿਹਾ, ਸਾਹਮਣੇ ਜੋ ਕਿੱਕਰ ਦਾ ਦਰਖਤ ਹੈ ਉਸ ਉੱਤੇ ਚੜ੍ਹ ਜਾਓ ਅਤੇ ਉਸ ਨੂੰ ਹਲੂਣਾ ਦਿਓ। ਉਸ ਉੱਤੋਂ ਮਿਠਾਈਆਂ ਡਿੱਗਣਗੀਆਂ, ਜਿਸ ਨਾਲ ਸਾਰੀ ਸਾਧ ਸੰਗਤ ਦੀ ਭੁੱਖ ਦੂਰ ਹੋਵੇਗੀ, ਸਾਰੀ ਸਾਧ ਸੰਗਤ ਤ੍ਰਿਪਤ ਹੋਵੇਗੀ ਖਾ ਕੇ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਕਿੱਕਰ ਉੱਤੇ ਕਦੀ ਵੀ ਮਿਠਾਈਆਂ ਨਹੀਂ ਲੱਗਦੀਆਂ। ਜੇ ਮੈਂ ਤੁਹਾਡੀ ਆਗਿਆ ਮੰਨ ਕੇ ਕਿੱਕਰ ਉੱਤੇ ਚੜ੍ਹ ਵੀ ਜਾਵਾਂਗਾ ਤੇ ਸਾਰਿਆਂ ਦੇ ਹਾਸੇ ਦਾ ਸ਼ਿਕਾਰ ਹੋਵਾਂਗਾ, ਸਾਰੇ ਮੇਰੇ ਉੱਤੇ ਹੱਸਣਗੇ, ਮਖੌਲ ਕਰਨਗੇ। ਮੈਂ ਕਿੱਕਰ ਉੱਤੇ ਨਹੀਂ ਚੜ੍ਹ ਸਕਦਾ, ਮੈਨੂੰ ਮਾਫ ਕਰ ਦਿਓ। ਫਿਰ ਨਾਨਕ ਜੀ ਨੇ ਲక్ష్ਮੀ ਦਾਸ ਜੀ ਨੂੰ ਕਿਹਾ। ਲక్ష్ਮੀ ਦਾਸ ਜੀ ਨੇ ਵੀ ਕਿਹਾ ਕਿ ਵੱਡੇ ਭਰਾ ਜੀ ਠੀਕ ਕਹਿ ਰਹੇ ਨੇ, ਕਿੱਕਰ ਉੱਤੇ ਚੜ੍ਹ ਕੇ ਮਿਠਾਈਆਂ ਕਿਵੇਂ ਡਿੱਗਣਗੀਆਂ? ਇਹ ਗੱਲ ਮੇਰੀ ਅਕਲ ਤੋਂ ਪਰੇ ਹੈ, ਮੈਂ ਵੀ ਕਿੱਕਰ 'ਤੇ ਨਹੀਂ ਚੜ੍ਹਾਂਗਾ। ਫਿਰ ਨਾਨਕ ਜੀ ਨੇ ਭਾਈ ਲਹਿਣਾ ਜੀ ਨੂੰ ਕਿਹਾ ਕਿ ਛੇਤੀ ਨਾਲ ਕਿੱਕਰ ਉੱਤੇ ਚੜ੍ਹ, ਸਾਰੀ ਸਾਧ ਸੰਗਤ ਨੂੰ ਬੁਲਾ। ਲਹਿਣਾ ਜੀ ਨੇ ਤਤਛਣ ਹੀ ਸਾਰੀ ਸਾਧ ਸੰਗਤ ਨੂੰ ਬੁਲਾਇਆ ਤੇ ਕਿੱਕਰ ਉੱਤੇ ਚੜ੍ਹ ਗਏ। ਕਿੱਕਰ ਨੂੰ ਹਲੂਣਾ ਦਿੱਤਾ ਅਤੇ ਕਿੱਕਰ ਉੱਤੋਂ ਲੱਡੂ, ਜਲੇਬੀ, ਰਬੜੀ, ਮਠਾਈਆਂ, ਪੂੜੀ, ਕਾਫੀ ਸਾਰੇ ਸਵਾਦਿਸ਼ਟ ਪਕਵਾਨ ਡਿੱਗੇ, ਜੋ ਸਾਰੀ ਸਾਧ ਸੰਗਤ ਵਿੱਚ ਵਰਤਾਏ ਗਏ ਤੇ ਸਾਰੀ ਸਾਧ ਸੰਗਤ ਨੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਛਕੇ। ਜਦੋਂ ਭਾਈ ਲਹਿਣਾ ਜੀ ਥੱਲੇ ਉਤਰੇ ਤੇ ਉਹਨਾਂ ਨੇ ਸਾਰੀ ਸਾਧ ਸੰਗਤ ਨੂੰ ਉਹ ਪਕਵਾਨ ਵਰਤਾਏ ਤਾਂ ਬਹੁਤ ਪ੍ਰਸੰਨ ਹੋਏ। ਨਾਨਕ ਜੀ ਵੀ ਬਹੁਤ ਪ੍ਰਸੰਨ ਹੋਏ ਕਿ ਲਹਿਣਾ ਜੀ ਮੇਰੀ ਆਗਿਆ ਦਾ ਪਾਲਣ ਕਿਵੇਂ ਬਹੁਤ ਪ੍ਰਸੰਨਤਾ ਨਾਲ ਕਰਦੇ ਹਨ। ਨਾਨਕ ਜੀ ਨੇ ਇਹ ਲੀਲਾ ਤਾਂ ਹੀ ਰਚੀ ਸੀ ਕਿ ਬਾਬਾ ਸ਼੍ਰੀ ਚੰਦ ਤੇ ਲక్ష్ਮੀ ਦਾਸ ਜੀ ਦੇ ਮਨ ਵਿੱਚ ਇਹ ਨਾ ਆਵੇ ਕਿ ਭਾਈ ਲਹਿਣਾ ਜੀ ਨੂੰ ਗੁਰਗੱਦੀ ਕਿਉਂ ਮਿਲੀ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਕਿ ਉਹਨਾਂ ਦੇ ਮਨ 'ਚ ਪੂਰਨ ਸੇਵਾ ਭਾਵ ਸੀ, ਤਾਂ ਕਰਕੇ ਉਹਨਾਂ ਨੂੰ ਇਹ ਗੱਦੀ ਮਿਲੀ। ਇਹ ਸਭ ਲੀਲਾ ਨਾਨਕ ਜੀ ਦੀ ਰਚੀ ਹੋਈ ਸੀ। ਫਿਰ ਨਾਨਕ ਜੀ ਦੀ ਜਦੋਂ ਇਹ ਕਰਾਮਾਤ ਦੇਖੀ ਤੇ ਸਾਰੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿਣ ਲੱਗ ਪਏ।
ਨਾਨਕ ਜੀ ਨੂੰ ਦੇਖਣ ਲਈ ਬਹੁਤ ਦੂਰ ਦੂਰ ਤੋਂ ਸਾਧ ਸੰਗਤ ਆਉਣ ਲੱਗ ਪਈ, ਬਹੁਤ ਸਾਰੀਆਂ ਭੇਟਾਂ ਲੈ ਕੇ ਆਉਂਦੀ, ਪਰ ਨਾਨਕ ਜੀ ਕਿਸੇ ਕੋਲ ਕੋਈ ਭੇਟਾ ਸਵੀਕਾਰ ਨਹੀਂ ਸੀ ਕਰਦੇ। ਸਾਰਿਆਂ ਦੀ ਭੇਟਾ ਵਾਪਸ ਕਰ ਦਿੰਦੇ ਅਤੇ ਸਾਰਿਆਂ ਨੂੰ ਸਤਨਾਮ ਦਾ ਉਪਦੇਸ਼ ਦਿੰਦੇ, ਵੰਡ ਕੇ ਛਕਣ ਦੀ ਆਗਿਆ ਦਿੰਦੇ, ਕਿਰਤ ਕਰਨ ਦੀ ਆਗਿਆ ਦਿੰਦੇ। ਧੰਨਵਾਦ।